ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਿਓ ਤੇ ਫਿਰ ਤੁਹਾਨੂੰ ਸਮਝ ਆਵੇਗਾ ਇਸ ਵੀਡੀਓ ਦੇ ਵਿੱਚ ਅਸਲ ਦੇ ਵਿੱਚ ਹੋਇਆ ਕੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪੈਟਰੋਲ ਪੰਪ ਤੇ ਇੱਕ ਸਵਿਫਟ ਗੱਡੀ ਖੜੀ ਹੁੰਦੀ ਹੈ ਤੇ ਪੈਟਰੋਲ ਪੰਪ ਵਾਲਾ ਉਸ ਗੱਡੀ ਦੇ ਵਿੱਚ ਪੈਟਰੋਲ ਪਾ ਰਿਹਾ ਸੀ ਅਤੇ ਨਾਲ ਨਾਲ ਉਹ ਗੱਲਾਂ ਵੀ ਕਰ ਰਿਹਾ ਸੀ। ਤਾਂ ਗੱਡੀ ਦੇ ਵਿੱਚ ਜੋ ਵਿਅਕਤੀ ਬੈਠਾ ਹੁੰਦਾ ਹੈ, ਉਸਦੇ ਇੱਕ ਦਸਤਾਰ ਬੰਨ੍ਹੀ ਹੁੰਦੀ ਹੈ। ਤੁਸੀਂ ਇਸ ਵੀਡੀਓ ਦੇ ਅੱਗੇ ਜਾ ਕੇ ਦੇਖੋਗੇ ਤਾਂ ਉਹ ਗੱਡੀ ਦੇ ਵਿੱਚੋਂ ਉਤਰਦਾ। ਦੇਖੋ, ਉਸਨੇ ਟਾਕੀ ਖੋਲ੍ਹ ਕੇ ਉਤਰ ਕੇ ਆਉਂਦਾ, ਚਿੱਟਾ ਕੁੜਤਾ ਮੈਂ ਪਾਇਆ ਹੈਗਾ, ਤੇਲ ਪਵਾ ਕੇ ਉਸ ਤੋਂ ਬਾਅਦ ਪੁੱਛਦਾ ਵੀ ਕਿੰਨੇ ਰੁਪਈਏ ਤੇ ਸਕੈਨਰ ਰਾਹੀਂ ਪੈਸੇ ਸਕੈਨ ਕਰਨ ਲਈ ਆਉਂਦਾ। ਦੇਖੋ, ਪੰਪ ਵਾਲੇ ਨੂੰ ਇੱਦਾਂ ਹੁੰਦਾ ਕਿ ਇਹ ਬੰਦਾ ਪੈਸੇ ਪਾ ਰਿਹਾ। ਇਸ ਤਰ੍ਹਾਂ ਉਹ ਗੱਡੀ ਦੇ ਵਿੱਚ ਬਹਿ ਜਾਂਦਾ ਤੇਲ ਪਵਾ ਕੇ। ਜਦੋਂ ਟੈਂਕੀ ਢੱਕਣ ਲਾ ਦਿੰਦਾ ਗਾ ਤਾਂ ਇੱਕਦਮ ਗੱਡੀ ਭਜਾ ਕੇ ਉੱਥੋਂ ਭੱਜ ਜਾਂਦਾ ਗਾ। ਉਹ ਪੰਪ ਵਾਲਾ ਪੁੱਛਦਾ ਹੀ ਰਹਿ ਜਾਂਦਾ ਵੀ ਆਪਣੇ ਕੋਲ ਪੈਸੇ ਆਏ ਕਿ ਨਾ, ਪਰ ਅਚਾਨਕ ਮਗਰ ਪੁਲਿਸ ਦੀ ਗੱਡੀ ਖੜ੍ਹੀ ਹੁੰਦੀ ਹੈ ਅਤੇ ਪੁਲਿਸ ਦੀ ਗੱਡੀ ਨਾਲ ਦੀ ਨਾਲ ਉਸ ਗੱਡੀ ਦੇ ਪਿੱਛੇ ਲੱਗ ਜਾਂਦੀ ਹੈ। ਇਹ ਵਿਅਕਤੀ ਇੰਨੀ ਸਪੀਡ ਨਾਲ ਲੰਘ ਗਿਆ ਕਿ ਇਹ ਪੁਲਿਸ ਦੇ ਹੱਥ ਵੀ ਨਹੀਂ ਆਇਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਵਿਅਕਤੀ 'ਤੇ ਕੋਈ ਕਾਰਵਾਈ ਹੋ ਸਕੇ।